ਦਾ ਇਹੀ ਕੰਮ ਹੈ, ਗਦਾਰ ਕਹਿਣਾ, ਗਾਲ ਕੱਢਣਾ, ਉਹਨਾਂ ਦਾ ਇਹ ਪੇਸ਼ਾ ਹੈ। ਉਹਨਾਂ ਨੇ ਹਮੇਸ਼ਾ ਇਹ ਕਹਿਣਾ, ਇਹ ਗਦਾਰ ਨੇ, ਇਹ ਡਰ ਗਏ, ਇਹ ਤਾਂ ਵਿਕ ਗਏ। ਕਿੰਨੀ ਵਾਰ ਗਾਲਾਂ ਮਿਲੀਆਂ ਨੇ। ਛੱਬੀ ਨਵੰਬਰ ਨੂੰ ਖਨੌਰੀ ਤੋਂ ਗਾਹਾਂ ਇਹ ਜਾਣ ਨੂੰ ਤਿਆਰ ਨਹੀਂ ਸੀ। ਕਿਹਨੂੰ ਪਤਾ ਬਈ ਇਹ ਗੱਲ ਦਾ? ਦੋਸ਼ੀ ਅਸੀਂ, ਨੁਕਸ ਸੰਯੁਕਤ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਦਾ। ਆਪ ਉਹ ਤੇ ਪੂਰਾ ਨਹੀਂ ਉਤਰ ਸਕੇ, ਅਸੀਂ ਪੂਰਾ ਉਤਰੇ, ਸਾਨੂੰ ਗਾਲਾਂ ਮਿਲੀਆਂ। ਜਦੋਂ ਉਹ ਟੱਪ ਗਏ, ਫਿਰ ਦੂਜੇ ਦਿਨ ਆਪਾਂ ਵੀ ਗਏ ਆ। ਦਿੱਲੀ ਮੋਰਚੇ 'ਚ ਕੋਈ ਇੱਕ ਜਥੇਬੰਦੀ ਗਿਣਾ ਦੇ ਕਿ ਕਿਸੇ ਤੇ ਜ਼ਬਰ ਹੋਇਆ ਹੋਵੇ ਤੇ ਤੁਸੀਂ ਉਹਨਾਂ ਦੀ ਹਮਾਇਤ ਕੀਤੀ ਹੋਵੇ। ਪੁੱਛ ਲਓ ਐਸੇ ਜਗਜੀਤ ਸਿੰਘ ਨੂੰ ਕਿ ਤੇਰੇ ਸਾਹਮਣੇ ਤੇ ਤੋਂ ਚਾਰ ਕਰਮਾਂ ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉੱਤੇ ਬੀਜੇਪੀ ਦੇ ਗੁੰਡਿਆਂ ਨੇ ਅਟੈਕ ਕੀਤਾ, ਦੱਸੋ ਤੁਸੀਂ ਹਮਾਇਤ ਤੇ ਗਏ ਸੀ? ਇੱਥੋਂ ਇੱਥੋਂ ਚਾਰ ਕਰਮਾਂ ਤੇ ਤੁਹਾਡੇ ਸਾਹਮਣੇ ਇੱਕ ਜਥੇਬੰਦੀ ਨੂੰ ਬੀਜੇਪੀ ਦੇ ਗੁੰਡੇ ਕੁੱਟ ਰਹੇ ਨੇ, ਤੁਸੀਂ ਆਪਦੇ ਕੇਡਰ ਨੂੰ ਕਹਿ ਰਹੇ ਹੋ ਵੀ ਤੁਸੀਂ ਨਹੀਂ ਜਾਣਾ। ਆਹ ਸਾਡੀ ਜ਼ਮੀਰ ਨਹੀਂ ਕਹਿੰਦੀ ਵੱਡੇ ਬਹਾਦਰੋ। ਅਸੀਂ ਤੇਰਾਂ ਸੌ ਬੰਦਾ ਲੈ ਕੇ ਪਚਵੰਜਾ ਕਿਲੋਮੀਟਰ ਤੋਂ ਦੂਰ, ਤੇਰਾਂ ਸੌ ਬੰਦਾ ਲੈ ਕੇ, ਟਰਾਲੀਆਂ ਲੈ ਕੇ ਗਾਜੀਪੁਰ ਬਾਰਡਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਮਦਦ ਤੇ ਗਏ ਆ, ਤੇ ਤੁਸੀਂ ਸਾਨੂੰ ਗਦਾਰ ਕਹਿੰਦੇ ਹੋ ਬਈ? ਪਤਾ ਤੁਹਾਨੂੰ, ਜਦੋਂ ਸ਼ਾਹਜਹਾਨਪੁਰ ਦੇ ਬਾਰਡਰ ਦੇ ਉੱਤੇ ਰਾਜਸਥਾਨ ਦੇ ਸਾਥੀਆਂ ਨੇ ਐਸਕੇਐਮ ਦੀ ਮੀਟਿੰਗ 'ਚ ਆ ਕੇ ਰੱਖਿਆ ਕਿ ਸਾਡਾ ਰਾਸ਼ਨ ਬੰਦ ਕਰਤਾ, ਸਾਡੀ ਸਪਲਾਈ ਬੰਦ ਕਰਤੀ, ਐਸਕੇਐਮ ਸਾਡੀ ਹਮਾਇਤ ਕਰੇ। ਐਸਕੇਐਮ ਦੇ ਵਿੱਚੋਂ ਜਦੋਂ ਕੋਈ ਹੰਗਾਰਾ ਨਾ ਮਿਲਿਆ ਤਾਂ ਅਸੀਂ ਕਿਹਾ ਰਣਜੀਤ ਰਾਜੂ ਨੂੰ, ਜਿਹੜਾ ਇਹ ਮੋਰਚੇ ਸ਼ਾਮਲ ਹੈ, ਕਿ ਅਸੀਂ ਕੱਲ ਨੂੰ ਆਵਾਂਗੇ ਬਾਈ, ਰਾਸ਼ਨ ਵੀ ਲੈ ਕੇ ਆਵਾਂਗੇ, ਬੰਦੇ ਵੀ ਲੈ ਕੇ ਆਵਾਂਗੇ। ਰਾਤ ਨੂੰ ਵੀਡੀਓ ਪਾਈ ਕਿ ਇੱਕ ਹਜ਼ਾਰ ਬੰਦਾ ਸਾਡਾ ਕੱਲ ਨੂੰ ਸ਼ਾਹਜਹਾਂਪੁਰ ਦਾ ਨਾਕਾ ਭੰਨ ਕੇ ਉਹਨਾਂ ਨੂੰ ਰਾਸ਼ਨ ਸਪਲਾਈ ਕਰੂਗਾ, ਹਰਿਆਣੇ ਦੀ ਪੁਲਿਸ ਖਬਰਦਾਰ ਰਹੇ, ਅਸੀਂ ਕੱਲ ਨੂੰ ਆ ਰਹੇ ਹਾਂ। ਅੱਠ ਨਹੀਂ ਵਜੇ ਸਵੇਰੇ, ਸਵੇਰੇ ਅੱਠ ਵਜੇ ਸੁਨੇਹਾ ਆ ਗਿਆ ਕਿ ਪੁਲਿਸ ਨੇ ਨਾਕੇ ਚੱਕ ਤੇ ਆਪਣੇ ਬੰਦੇ ਫੇਰ ਵੀ ਜਾ ਕੇ ਟਰਾਲੀਆਂ ਭਰ ਕੇ ਉਹਨਾਂ ਨੂੰ ਰਾਸ਼ਨ ਦੇ ਕੇ ਆਏ। ਐ ਹਮਾਇਤ ਕਰਦੇ ਹਾਂ।
ਸਾਰੇ ਜਹਾਨ ਨੂੰ ਪਤਾ ਹੈ ਕਿ ਅਠਾਈ ਤਰੀਕ ਨੂੰ ਗਾਜੀਪੁਰ ਦੇ ਉੱਤੇ ਜਦੋਂ ਟਿਕੈਤ ਨੇ ਅਥਰੂ ਸਿੱਟੇ ਨੇ, ਦੱਸ ਦੇ ਭਾਰਤ ਦੀ ਕਿਹੜੀ ਜਥੇਬੰਦੀ ਉਹਨਾਂ ਦੀ ਹਮਾਇਤ ਤੇ ਗਈ ਹੈ? ਪੰਦਰਾਂ ਸੌ ਬੰਦਾ ਲੈ ਕੇ ਇੱਕ ਸੌ ਵੀਹ ਕਿਲੋਮੀਟਰ ਦੂਰ ਪੈਂਦਾ ਗਾਜੀਪੁਰ ਸਾਡੇ ਤੋਂ, ਪੰਦਰਾਂ ਸੌ ਬੰਦਾ ਲੈ ਕੇ ਅਸੀਂ ਗਾਜੀਪੁਰ ਦੀ ਹੱਦ ਦੇ ਉੱਤੇ ਉਹਨਾਂ ਦੀ ਹਮਾਇਤ ਕਰਨ ਗਏ ਆ। ਅਸੀਂ ਤਾਂ ਡਰਪੋਕ ਆ, ਅਸੀਂ ਤਾਂ ਗਦਾਰ ਆ। ਇਹ ਅਸੀਂ ਤੁਹਾਡੀ ਖਾਤਰ ਨਹੀਂ ਸਾਥੀਓ ਕੀਤਾ, ਇਹ ਤੁਹਾਡੀ ਖਾਤਰ ਨਹੀਂ ਕੀਤਾ। ਉਹ ਸਰੂਤੀ ਇੱਕ ਅਰੋੜੇ ਦੀ ਕੁੜੀ ਹੈ, ਉਹ ਕੋਈ ਜਥੇਬੰਦੀ ਦੀ ਕੁੜੀ ਨਹੀਂ, ਉਹ ਕਿਸੇ ਸ਼ਰੀਕ ਦੀ ਕੁੜੀ ਨਹੀਂ, ਉਹ ਕਿਸੇ ਰਿਸ਼ਤੇਦਾਰ ਦੀ ਕੁੜੀ ਨਹੀਂ। ਫਰੀਦਕੋਟ ਦੇ ਗੁੰਡਿਆਂ ਨੇ ਉਹਤੇ ਜ਼ਬਰ ਕੀਤਾ ਤੇ ਅਸੀਂ ਜਥੇਬੰਦਕ ਹੋ ਕੇ ਉਹਦੀ ਮਦਦ ਤੇ ਗਏ ਤੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ ਨਿਸ਼ਾਨ ਹੋਰੀਂ ਜਿਹੜੇ ਸੁਖਬੀਰ ਹੋਰਾਂ ਦੀ ਪਿੱਠ ਤੇ ਖੜੇ ਸੀ, ਤੇ ਅਸੀਂ ਗਦਾਰ ਹਾਂ। ਸਰਜੀਤ ਫੂਲ ਨੂੰ ਪੁੱਛ ਲਓ, ਉਦੋਂ ਜਦੋਂ ਜੇਲ੍ਹ ਹੋਈ ਹੈ, ਉਹਨੂੰ ਪੁਲਿਸ ਨੇ ਫੜ ਕੇ ਕੁੱਟਿਆ, ਉਹਨੇ ਤਸ਼ੱਦਦ ਕੀਤਾ, ਉਹਦੇ ਝੂਠੇ ਪਰਚੇ ਪਾਏ। ਸਾਡੇ ਨਾਲ ਉਹ ਸਾਥੀ ਦੀ ਐ ਸੀ, ਸਾਡੇ ਨਾਲ ਬੋਲਦਾ ਵੀ ਨਹੀਂ ਸੀ, ਸਾਡੇ ਤੇ ਨਿੰਦਾ ਸੀ, ਸਟੇਜਾਂ ਤੋਂ ਬੋਲਦਾ ਸੀ। ਪਰ ਅਸੀਂ ਇਸ ਗੱਲ ਨੂੰ ਨਹੀਂ ਦੇਖਿਆ ਕਿ ਸਰਜੀਤ ਸਾਡੇ ਬਾਰੇ ਕੀ ਬੋਲਦਾ ਹੈ। ਅਸੀਂ ਇਹ ਦੇਖਿਆ ਵੀ ਸਾਡਾ ਸੰਘਰਸ਼ੀ ਸਾਥੀ ਹੈ, ਸਾਡੇ ਨਾਲ ਲੜਦਾ ਰਿਹਾ, ਸਾਡੇ ਨਾਲ ਖੜਦਾ ਰਿਹਾ, ਇਹਦੇ ਵਿਚਾਰ ਠੀਕ ਨੇ, ਇਹ ਕਿਸਾਨਾਂ ਮਜ਼ਦੂਰਾਂ ਦਾ ਹਾਮੀ ਹੈ, ਇਸ ਕਰਕੇ ਇਹਦੇ ਤੇ ਜ਼ਬਰ ਨਹੀਂ ਚੱਲਿਆ ਜਾਊਗਾ। ਬਠਿੰਡੇ ਮੋਰਚਾ ਲਾ ਕੇ ਸਰਜੀਤ ਫੂਲ ਨੂੰ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਂਦਾ। ਅਸੀਂ ਗਦਾਰ ਹਾਂ? ਤੁਸੀਂ ਸਾਨੂੰ ਗਦਾਰਾਂ ਦਾ, ਤੁਸੀਂ ਸਾਨੂੰ ਡਰਪੋਕਾਂ ਦਾ ਇਹ ਨਾਰਾ ਦਿੰਦੇ ਹੋ। ਓਏ ਦੱਸ ਦਿਓ, ਸਾਡੇ ਤੇ ਨੌ ਨਵੰਬਰ ਦੋ ਹਜ਼ਾਰ ਨੌ ਨੂੰ ਪੁਲਿਸ ਨੇ ਡਾਂਗਾਂ ਮਾਰੀਆਂ, ਸਾਡੇ ਸਿਰ ਪਾੜਤੇ, ਸਾਡੇ ਦੋ ਬੰਦੇ ਸ਼ਹੀਦ ਹੋ ਗਏ, ਸੱਤਰ ਬੰਦਿਆਂ ਦੇ ਬਲੱਡ ਕਰਤੇ। ਸੋ ਤੋਂ ਟੁੱਟ ਜੇ ਤੁਹਾਡੀ ਕਲਮ ਜੇ ਇੱਕ ਵੀ ਜਥੇਬੰਦੀ ਨੇ ਸਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਹੋਵੇ। ਦੱਸ ਦਿਓ ਕਿਹੜੀ ਜਥੇਬੰਦੀ ਬਾਈ ਸਾਡੀ ਸਪੋਰਟ ਤੇ ਆਈ ਸੀ? ਦੋ ਹਜ਼ਾਰ ਸੱਤ ਦੇ ਵਿੱਚ ਛੰਨਾ ਦੇ ਵਿੱਚ ਦਿਨ ਦਿਹਾੜੇ ਟੱਕਰ ਹੋਈ ਆ, ਦਿਨ ਦੇ ਦੋ ਵਜੇ ਪੁਲਿਸ ਦੇ ਨਾਲ ਟੱਕਰ ਹੋਈ ਹੈ, ਟੱਕਰ 'ਚ ਪੁਲਿਸ ਭੱਜੀ ਹੈ, ਸਾਡੇ ਬੰਦੇ ਜ਼ਖਮੀ ਹੋਏ ਨੇ, ਅਸੀਂ ਸੱਤਰ ਬੰਦੇ ਜ਼ਖਮੀ ਇਹ ਪੁਲਿਸ ਦੀ ਗਿਰਫਤ ਤੋਂ ਬਚਦੇ ਹੋਏ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਤੇ ਉਦੋਂ ਛੇ ਦਿਨਾਂ ਬਾਅਦ ਅਸੀਂ ਔਰਤਾਂ ਦਾ ਇਕੱਠ ਰੱਖਿਆ। ਦੱਸ ਦਿਓ ਬਾਈ ਕਿਹੜੀ ਜਥੇਬੰਦੀ ਸਾਡੀ ਹਮਾਇਤ ਤੇ ਆਈ ਸੀ ਤੁਹਾਡੇ ਵਿੱਚੋਂ? ਦੱਸ ਦਿਓ, ਤੁਸੀਂ ਤਾਂ ਬਹਾਦਰ ਹੋ, ਅੱਜ ਦਾ ਡਰਪੋਕ ਆ। ਉਹ ਦੋ ਹਜ਼ਾਰ ਚਾਰ ਦੇ ਵਿੱਚ ਬਿਜਲੀ ਦੇ ਬਿੱਲ ਭਰਨ ਦੇ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮਾਨਾ ਵਾਲੇ ਰੇਲਵੇ ਸਟੇਸ਼ਨ ਤੇ ਸਟਾਫ ਦੀ ਗੱਡੀ ਜਾਮ ਕੀਤੀ ਸੀ।
ਤੇ ਪੂਰਾ ਇਕੱਠ ਸੀਗਾ, ਉੱਥੇ ਗੋਲੀ ਚੱਲੀ, ਉੱਥੇ ਲਾਠੀ ਚਾਰਜ ਹੋਇਆ, ਇੱਕ ਬੰਦਾ ਸ਼ਹੀਦ ਹੋ ਗਿਆ। ਅਠਤਾਲੀ ਘੰਟਿਆਂ ਦਾ ਜਾਮ ਅਸੀਂ ਲਾਸ਼ ਰੇਲ ਦੀ ਲਾਈਨ ਤੇ ਰੱਖੀ ਤੇ ਸਾਡੇ ਤੇ ਤਿੰਨ ਸੌ ਸੱਤ ਦੇ ਮਰਡਰ ਦੇ ਪਰਚੇ ਪਾਏ। ਮੈਨੂੰ ਦੱਸ ਦਿਓ ਬਾਈ, ਕਿਹੜੀ ਜਥੇਬੰਦੀ ਸਾਡੀ ਹਮਾਇਤ ਤੇ ਆਈ ਸੀ? ਤੁਸੀਂ ਸਾਨੂੰ ਡਰਪੋਕ ਕਹਿੰਦੇ ਹੋ, ਓਏ ਤੁਸੀਂ ਸਾਨੂੰ ਗਦਾਰ ਕਹਿੰਦੇ ਹੋ। ਅਸੀਂ ਕਦੇ ਪਿੱਛੇ ਨਹੀਂ ਹਟੇ। ਦੱਸ ਦਿਓ ਪੰਜਾਬ ਦੇ ਵਿੱਚ ਕਿਹੜੀ ਜਥੇਬੰਦੀ ਹੈ ਜਿਹੜੀ ਸੰਘਰਸ਼ ਕਰਦੀ ਹੈ ਤੇ ਸੰਘਰਸ਼ ਕਰਦੀ ਦੀ ਅਸੀਂ ਹਮਾਇਤ ਨਹੀਂ ਕੀਤੀ? ਜੇ ਵਿਦਿਆਰਥੀ ਲੜੇ ਨੇ ਤਾਂ ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਮਜ਼ਦੂਰ ਲੜੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਅਧਿਆਪਕ ਲੜੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਆਂਗਣਵਾੜੀ ਕੁੜੀਆਂ ਲੜੀਆਂ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਜੇ ਬਿਜਲੀ ਕਾਮੇ ਲੜੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਤੁਸੀਂ ਤਾਂ ਸਾਡੇ ਕਿਸਾਨ ਭਰਾਓ, ਅਸੀਂ ਤੁਹਾਡੀ ਹਮਾਇਤ ਤੇ ਨਹੀਂ ਆਏ। ਅਸੀਂ ਸੰਘਰਸ਼ੀ ਲੋਕਾਂ ਦੇ ਹੁੰਦੇ ਜ਼ਬਰ ਦੇ ਖਿਲਾਫ ਆਏ ਹਾਂ। ਅਸੀਂ ਨਹੀਂ ਕਹਿੰਦੇ ਕਿ ਤੁਹਾਡੇ ਨਾਲ ਸਾਡੇ ਰਿਸ਼ਤੇ ਤੇ ਸਾਡੀ ਨੀਤੀ ਦਾ ਬਹੁਤ ਨੇੜਤਾ ਬਣ ਗਈ। ਇਹ ਦੂਰੀ ਦੂਰੀ ਰਹਿਣੀ ਹੈ, ਇਹ ਦੂਰੀ ਨੂੰ ਕੋਈ ਮਿਟਾ ਨਹੀਂ ਸਕਦਾ। ਇਹ ਮਿਟੂਗੀ ਉਦੋਂ ਜਦੋਂ ਅਸੀਂ ਬੈਠ ਕੇ ਆਪਣੀ ਨੀਤੀਆਂ ਦੇ ਵਿੱਚ ਸੁਧਾਰ ਕਰ ਲਿਆ। ਇਹ ਦੂਰੀ ਨਹੀਂ। ਅਸੀਂ ਤੁਹਾਡੀ ਹਮਾਇਤ ਤੇ ਨਹੀਂ ਮਿੱਤਰੋ ਆਏ, ਅਸੀਂ ਤੁਹਾਡੀ ਖਾਤਰ ਰੇਲਾਂ ਦੀਆਂ ਲਾਈਨਾਂ ਨਹੀਂ ਨੱਪੀਆਂ। ਅਸੀਂ ਤਾਂ ਜ਼ਬਰ ਦਾ ਵਿਰੋਧ ਕੀਤਾ ਹੈ, ਇਹ ਹਾਕਮਾਂ ਦਾ ਘਮੰਡ ਤੋੜਨ ਦਾ ਵਿਰੋਧ ਕੀਤਾ ਹੈ। ਅੱਜ ਦਾ ਸੰਯੁਕਤ ਮੋਰਚੇ ਦੀਆਂ ਮੰਗਾਂ ਦਾ ਸਮਰਥਨ ਕੀਤਾ, ਉਹਦੇ ਤੇ ਲੜਾਈ ਲੜਨ ਦਾ ਸਾਡਾ ਬੀੜਾ ਚੁੱਕਿਆ ਹੋਇਆ। ਇਹ ਬੀੜਾ ਬਾਈ ਚੁੱਕਿਆ ਰਹੂਗਾ। ਸਾਨੂੰ ਇੱਕ ਸਵਾਲ ਕਰਦਾ ਮੀਡੀਆ ਕਿ ਬਹੁਤ ਲੇਟ ਆਏ। ਉਹ।